ਜੈ ਜੈ ਸ਼੍ਰੀ ਰਾਮ!
ਵੰਦੇ! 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 ਜੈ ਸ਼੍ਰੀ ਰਾਮ!
ਭਾਰਤ ਸਰਕਾਰ ਵੱਲੋਂ ਜਿਹੜਾ ਇੱਕ ਆਪਰੇਸ਼ਨ ਸਿੰਧੂਰ ਜਿਹੜਾ ਕੀਤਾ ਗਿਆ, ਉਹ ਸਫਲਤਾਪੂਰਵਕ ਹੋਣ ਤੋਂ ਬਾਅਦ ਦੇ ਵਿੱਚ ਆ ਜਿਹੜਾ ਦੇਸ਼ ਭਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਤੇ ਵਰਕਰਾਂ ਵੱਲੋਂ ਜਿਹੜਾ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਤੇ ਸਾਡੇ ਨਾਲ ਖੜੇ ਹਨ ਹਲਕਾ ਸ਼ੁਤਰਾਣਾ ਦੇ ਇੰਚਾਰਜ ਨਰੈਣ ਸਿੰਘ ਨਰਸੋਤ। ਇੱਥੇ ਵੀ ਅੱਜ ਜਿਹੜੀ ਤਿਰੰਗਾ ਯਾਤਰਾ ਕੱਢੀ ਗਈ ਹੈ, ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਹਾਂਜੀ ਨਰਸੋਤ ਜੀ, ਜਿਹੜੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਇਹ ਕਿਸ ਮਕਸਦ ਨੂੰ ਲੈ ਕੇ ਕੱਢ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਰੇਸ਼ਨ ਸਿੰਧੂਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੇ ਹਿੰਦੁਸਤਾਨ ਦੀ ਫੌਜ ਨੂੰ ਇਸ ਲਈ ਲਾਂਚ ਕਰਨਾ ਪਿਆ ਕਿਉਂਕਿ ਪਾਕਿਸਤਾਨ ਦੇ ਅੱਤਵਾਦੀਆਂ ਨੇ, ਪਾਕਿਸਤਾਨ ਦੀ ਸਰਕਾਰ ਨੇ ਮਿਲ ਕੇ ਅੱਤਵਾਦੀਆਂ ਤੋਂ ਪਹਿਲਗਾਮ ਦੇ ਵਿੱਚ 26 ਤੋਂ ਵੱਧ ਸਾਡੇ ਸੈਲਾਨੀਆਂ ਨੂੰ ਮਾਰ ਦਿੱਤਾ, ਜਿਨ੍ਹਾਂ ਦਾ ਕੋਈ ਵੀ ਕਸੂਰ ਨਹੀਂ ਸੀ। ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਜਨਾਨੀਆਂ, ਉਹਨਾਂ ਦੇ ਪਰਿਵਾਰ ਬਿਲਕੁਲ ਵਿਰਲਾਪ ਕਰਦੇ ਰਹੇ, ਕੋਲ ਖੜੇ ਸੀ, ਉਹਨਾਂ ਦੇ ਸਾਹਮਣੇ ਗੋਲੀ ਮਾਰ ਦਿੱਤੀ ਨਿਹੱਥੇ ਲੋਕਾਂ ਦੇ ਉੱਪਰ। ਉਸ ਦਾ ਬਦਲਾ ਲੈਣ ਲਈ, ਉਸ ਦੀ ਨਾਰਾਜ਼ਗੀ, ਉਸ ਦਾ ਗੁੱਸਾ ਦੇਸ਼ ਦੇ ਵਿੱਚ ਹਰ ਬੱਚੇ ਬੱਚੇ ਦੇ ਮਨ ਦੇ ਵਿੱਚ ਸੀ। ਹਰ ਬੰਦਾ ਇਹ ਗੱਲ ਕਹਿ ਰਿਹਾ ਸੀ ਕਿ ਪ੍ਰਧਾਨ ਮੰਤਰੀ ਜੀ, ਪਾਕਿਸਤਾਨ ਤੋਂ ਬਦਲਾ ਲਓ, ਅੱਤਵਾਦੀਆਂ ਤੋਂ ਬਦਲਾ ਲਓ। ਪ੍ਰਧਾਨ ਮੰਤਰੀ ਜੀ ਨੇ ਤੇ ਦੇਸ਼ ਦੀ ਫੌਜ ਨੇ ਸਭ ਤੋਂ ਵੱਡਾ ਆਪਰੇਸ਼ਨ ਸਿੰਧੂਰ ਚਲਾਇਆ ਤੇ ਪਾਕਿਸਤਾਨ ਦੇ ਨੌ ਜਿਹੜੇ ਅੱਤਵਾਦੀਆਂ ਦੇ ਅੱਡੇ ਸੀ ਬਹੁਤ ਵੱਡੇ ਵੱਡੇ ਇਹਨਾਂ ਨੇ ਬਣਾਏ ਹੋਏ, ਉਹਨਾਂ ਨੂੰ ਤਹਿਸ ਨਹਿਸ ਕੀਤਾ ਤੇ 100 ਤੋਂ ਵੱਧ ਅੱਤਵਾਦੀਆਂ ਨੂੰ ਮਾਰਿਆ। ਉਹਨਾਂ ਨੂੰ ਸਬਕ ਸਿਖਾਇਆ, ਇਹ ਦੱਸਿਆ ਕਿ ਹਿੰਦੁਸਤਾਨ ਜੇ ਸ਼ਾਂਤ ਰਹਿਣਾ ਚਾਹੁੰਦਾ ਤਾਂ ਉਸ ਨੂੰ ਸ਼ਾਂਤ ਰਹਿਣਾ ਦਿਓ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਵੀ ਜ਼ੁਲਮ ਕਰਨਾ ਜਿੰਨਾ ਗੁਨਾਹਗਾਰ ਹੈ, ਉਨਾ ਹੀ ਸਹਿਣ ਵਾਲਾ। ਜੇ ਸਾਡੇ ਤੇ ਜ਼ੁਲਮ ਕੀਤਾ ਗਿਆ ਤੇ ਅਸੀਂ ਉਹਦਾ ਬਦਲਾ ਲੈਣਾ। ਉਸ ਦਾ ਬਦਲਾ ਲਿੱਤਾ ਤੇ ਉਹਨਾਂ ਤੇ 100 ਤੋਂ ਵੱਧ ਅੱਤਵਾਦੀਆਂ ਨੂੰ ਮਾਰਿਆ। ਫਿਰ ਪਾਕਿਸਤਾਨ ਦੇ ਜਦੋਂ ਫੌਜ ਨੇ ਫਿਰ ਭਾਰਤ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਸ ਦੇ ਬਦਲੇ ਦੇ ਵਿੱਚ ਹਿੰਦੁਸਤਾਨ ਦੀ ਫੌਜ ਨੇ 6-7 ਉਹਨਾਂ ਦੇ ਹਵਾਈ ਅੱਡੇ ਤਹਿਸ ਨਹਿਸ ਕਰ ਦਿੱਤੇ। ਪਰ ਹੈਰਾਨੀ ਦੀ ਤੁਸੀਂ ਇਹ ਗੱਲ ਸਮਝੋ ਕਿ ਇਹ ਫਰਾਖ ਦਿਲੀ ਹੈ ਹਿੰਦੁਸਤਾਨ ਦੀ ਵੀ ਇੱਕ ਵੀ ਕਿਸੇ ਜਾਨ ਤੇ ਮਾਲ ਦੀ, ਆਮ ਆਦਮੀ ਦੇ, ਨਾ ਕਿਸੇ ਘਰ ਦਾ ਪਾਕਿਸਤਾਨ ਦਾ ਨੁਕਸਾਨ ਹੋਇਆ, ਨਾ ਕਿਸੇ ਬੰਦੇ ਨੂੰ ਮਾਰਿਆ ਗਿਆ, ਸਿਰਫ ਅੱਤਵਾਦੀਆਂ ਨੂੰ ਮਾਰਿਆ ਗਿਆ। ਅਸੀਂ ਸ਼ਾਂਤੀ ਨਾਲ ਜੀਣਾ ਚਾਹੁੰਦੇ ਹਾਂ। ਹਿੰਦੁਸਤਾਨ ਦੇ ਲੋਕ ਸ਼ਾਂਤੀ ਪ੍ਰਿਯ ਨੇ, ਸ਼ਾਂਤੀ ਦੇ ਨਾਲ ਜਿਉਣਾ ਚਾਹੁੰਦੇ ਨੇ, ਪਰ ਜੇ ਸਾਨੂੰ ਕੋਈ ਵੰਗਾਰੇਗਾ ਤਾਂ ਫਿਰ ਉਹਨਾਂ ਨੂੰ ਪਤਾ ਲੱਗ ਜਾਏ ਕਿ ਪਾਕਿਸਤਾਨ ਵਰਗੀ ਅਸੀਂ ਕਰਦੇ ਹਾਂ, ਜੇ ਕੋਈ ਸਾਨੂੰ ਜਾਣਬੁੱਝ ਕੇ ਛੇੜਦਾ ਹੈ।
ਆਪ੍ਰੇਸ਼ਨ ਸਿੰਧੂਰ ਦੇ ਵਿੱਚ ਜੋ ਕਾਮਯਾਬੀ ਹਿੰਦੁਸਤਾਨ ਦੀ ਫੌਜ ਨੂੰ ਮਿਲੀ ਹੈ, ਉਹਨਾਂ ਨੇ ਜੋ ਸ਼ਾਂਤੀਪੂਰਵਕ ਇਹ ਸਾਰਾ ਹੀ ਹੱਲ ਕੀਤਾ, ਉਸ ਦੀ ਅਸੀਂ ਉਹਨਾਂ ਨੂੰ ਸਲੂਟ ਕਰਦੇ ਹੋਏ ਫੌਜ ਨੂੰ ਅੱਜ ਤਿਰੰਗਾ ਮਾਰਚ ਕੀਤਾ ਹੈ। ਸਾਡੇ ਹਲਕੇ ਸ਼ੁਤਰਾਣੇ ਤੋਂ ਸਾਰੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਆਮ ਜਿਹੜੇ ਸਾਰੀ ਜਥੇਬੰਦੀਆਂ ਨੇ ਭਾਈਵਾਲ, ਉਹਨਾਂ ਨੇ, ਆਮ ਲੋਕਾਂ ਨੇ ਮਿਲ ਕੇ ਇਹ ਸਾਰਾ ਪ੍ਰੋਗਰਾਮ ਕੀਤਾ ਹੈ, ਤਿਰੰਗਾ ਮਾਰਚ ਕੀਤਾ ਹੈ। ਬਹੁਤ ਅਸੀਂ ਦੇਸ਼ ਦੇ ਫੌਜੀਆਂ ਨੂੰ ਸਲਾਮ ਕਰਦੇ ਹਾਂ ਤੇ ਦੇਸ਼ ਦੀ ਫੌਜ ਨੂੰ ਸਲਾਮ ਕਰਦੇ ਹਾਂ।
ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਜੋ ਜਰਨਲਾਂ ਨੂੰ ਫ੍ਰੀ ਹੈਂਡ ਦੇ ਕੇ ਜਿਸ ਤਰੀਕੇ ਦਾ ਜਵਾਬ ਆਪਣੀ ਹਿੰਦੁਸਤਾਨ ਦੀ ਫੌਜ ਨੇ ਦਿੱਤਾ ਹੈ, ਇਹ ਬਹੁਤ ਘੱਟ ਉਦਾਹਰਨਾਂ ਨੇ ਕਿ ਜਿਹੜੇ ਲੋਕਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਸਜ਼ਾ ਦਿੱਤੀ ਹੈ। ਉੱਥੇ ਕੋਈ ਪਬਲਿਕ ਦਾ ਜਾਂ ਕੋਈ ਇਹੋ ਜਿਹੀ ਜਗ੍ਹਾ ਦੇ ਉੱਤੇ ਬੰਬਾਰੀ ਨਹੀਂ ਕੀਤੀ ਗਈ ਜਿੱਥੇ ਲੋਕਾਂ ਸਾਨੂੰ ਜਵਾਬਦੇਹ ਹੋਣਾ ਪਵੇ। ਔਰ ਥੋੜ੍ਹੇ ਟਾਈਮ ਦੇ ਵਿੱਚ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮਾਫ ਹੀ ਕੀਤਾ ਵੀ ਅੱਗੇ ਤੋਂ ਸੁਧਰ ਜਾਓ, ਇਹ ਜੋ ਜਵਾਬ ਦਿੱਤਾ ਹੈ, ਨਹੀਂ ਤੇ ਇਸ ਤੋਂ ਅਗਲਾ ਜੋ ਜਵਾਬ ਹੋਏਗਾ ਉਹ ਬਹੁਤ ਸਖਤ ਹੋਏਗਾ। ਤੇ ਬਹੁਤ ਬਹੁਤ ਸਾਨੂੰ ਮਾਣ ਹੈ ਆਪਣੀ ਫੌਜ ਦੇ ਉੱਤੇ, ਆਪਣੀ ਸਰਕਾਰ ਔਰ ਮੋਦੀ ਸਾਹਿਬ ਤੇ, ਜਿਨ੍ਹਾਂ ਨੇ ਸਹੀ ਤਰੀਕੇ ਦੇ ਨਾਲ ਇਹਨੂੰ ਹੈਂਡਲ ਕੀਤਾ ਹੈ ਔਰ ਜਿਹੜੇ ਬੇਗੁਨਾਹ ਲੋਕ ਮਾਰੇ ਸੀ ਉਹਨਾਂ ਦਾ ਬਦਲਾ ਲਿਆ ਹੈ। ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਪ੍ਰਧਾਨ ਮੰਤਰੀ ਜੀ ਨੂੰ ਔਰ ਸਾਡੀ ਫੌਜ ਨੂੰ।
ਅੱਜ ਸਾਡੇ ਸ਼ਹਿਰ ਪਾਤੜਾਂ ਦੇ ਵਿੱਚ ਜਿਹੜੀ ਤਿਰੰਗਾ ਯਾਤਰਾ ਕੀਤੀ ਗਈ ਆ, ਇਹ ਪਿਛਲੇ ਦਿਨੀਂ ਪਹਿਲਗਾਮ ਦੇ ਵਿੱਚ ਜੋ ਹਮਲੇ ਹੋਏ ਸੀ, ਉਸ ਵਕਤ ਜਿਹੜੇ ਕਿ 26 ਸੈਲਾਨੀ ਸੀ, ਉਹ ਮਾਰੇ ਗਏ ਸੀ। ਤੇ ਮੇਰੀ ਇੱਕ ਭੈਣ ਜਾਂ ਬੇਟੀ ਜਦੋਂ ਉੱਥੋਂ ਰੋਂਦੀ ਸੀ ਤਾਂ ਉਹ ਕਹਿੰਦੀ ਸੀ ਵੀ ਮੈਨੂੰ ਵੀ ਗੋਲੀ ਮਾਰ ਦਿਓ, ਪਰ ਉਹਨਾਂ ਅੱਤਵਾਦੀਆਂ ਨੇ, ਪਾਕਿਸਤਾਨ ਦੇ ਜੋ ਆਏ ਸੀ, ਉਹਨਾਂ ਨੇ ਕਿਹਾ, ਨਹੀਂ, ਤੁਸੀਂ ਮੋਦੀ ਸਾਹਿਬ ਨੂੰ ਜਾ ਕੇ ਦੱਸਿਓ ਵੀ ਅਸੀਂ ਕੌਣ ਆ। ਤੇ ਮੇਰੀ ਭੈਣ ਉਦੋਂ ਰੋਂਦੀ ਸੀ ਤਾਂ ਦੇਖਿਆ ਨਹੀਂ ਜਾਂਦਾ ਸੀ ਟੀਵੀ ਦੇ ਉੱਪਰ, ਪਰ ਮੋਦੀ ਸਾਹਿਬ ਨੂੰ ਮੈਂ ਸਲੂਟ ਕਰਦਾ ਜਿਨ੍ਹਾਂ ਨੇ ਇਹ ਬੜੇ ਸੁਚੱਜੇ ਢੰਗ ਨਾਲ ਉਹਨਾਂ ਨੂੰ ਇਹ ਜਵਾਬ ਦਿੱਤਾ ਹੈ। ਉਹਨਾਂ ਦੇ ਘਰ ਵਿੱਚ ਜਾ ਕੇ ਹੀ ਉਹਨਾਂ ਨੂੰ ਫੌਜ ਨੂੰ ਭੇਜ ਕੇ ਸਾਡੀ ਭਾਰਤੀ ਫੌਜ ਨੇ ਉਹਨਾਂ ਦੇ ਜਿੰਨੇ ਅੱਤਵਾਦੀਆਂ ਦੇ ਟਿਕਾਣੇ ਸੀ ਉਹ ਤਹਿਸ ਨਹਿਸ ਕੀਤੇ ਅਤੇ ਆਮ ਪਬਲਿਕ ਦਾ ਪਾਕਿਸਤਾਨ ਦੇ ਵਿੱਚ ਕੋਈ ਨੁਕਸਾਨ ਨਹੀਂ ਕੀਤਾ ਤੇ ਉਹਨਾਂ ਨੂੰ ਦਿਖਾ ਦਿੱਤਾ ਹੈ ਵੀ ਭਾਰਤ ਦੀ ਫੌਜ ਕੀ ਕਰ ਸਕਦੀ ਆ। ਮੈਂ ਭਾਰਤ ਦੀ ਫੌਜ ਨੂੰ ਸਲੂਟ ਕਰਦਾ। ਇਹੋ ਜਿਹੇ ਫੌਜ ਦੇ ਜਵਾਨ ਭਾਰਤ ਦੇ ਵਿੱਚ ਹੀ ਨੇ ਜੋ ਕਿ ਦੁਸ਼ਮਣ ਨੂੰ ਟਾਕਰਾ ਦੇ ਸਕਦੇ ਨੇ।
ਤੇ ਪਾਕਿਸਤਾਨ ਦੇ ਨੇ ਹਿੰਦੁਸਤਾਨ ਨਾਲ ਕਿਸੇ ਤਰ੍ਹਾਂ ਦੀ ਵੀ ਇੱਥੇ ਅੱਗ ਬਾਲਣ ਦੀ ਕੋਈ ਕਸਰ ਨਹੀਂ ਛੱਡੀ। ਜਿੱਥੇ ਉਹਨਾਂ ਨੇ ਇੰਨੇ ਸਾਡੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਸਾਡੀਆਂ ਧਾਰਮਿਕ ਭਾਵਨਾਵਾਂ ਸਨ, ਉਹਨਾਂ ਨੂੰ ਠੇਸ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਅੱਜ ਏਅਰ ਫੋਰਸ ਦਾ ਜਿਹੜਾ ਚੀਫ ਕਮਾਂਡੈਂਟ ਸੀ, ਉਹਦਾ ਬਿਆਨ ਆ ਰਿਹਾ ਸੀ ਅਜੀਤ ਦੇ ਵਿੱਚ ਵੀ ਉਹਨਾਂ ਨੇ ਮੁੱਖ ਨਿਸ਼ਾਨਾ ਉਹਨਾਂ ਦਾ ਦਰਬਾਰ ਸਾਹਿਬ ਸੀ, ਵੀ ਇੱਥੇ ਪੰਜਾਬ ਦੇ ਵਿੱਚ ਅਟੈਕ ਕਰਕੇ ਇਹਨਾਂ ਦੀਆਂ ਭਾਵਨਾਵਾਂ ਨੂੰ ਅਸੀਂ ਉਹਨਾਂ ਨੂੰ ਉਖੇੜੀਏ ਔਰ ਇਹ ਲੋਕ ਸਾਡੇ ਨਾਲ ਜੁੜ ਜਾਣ। ਪਰ ਜੋ ਇੱਥੋਂ ਸਿੱਖ ਕੌਮ ਹੈ, ਇੱਥੋਂ ਦੇ ਲੋਕ ਹੈ, ਸਿੱਖ ਲੀਡਰਸ਼ਿਪ ਹੈ ਜਾਂ ਹੋਰ ਸਾਡਾ ਭਾਈਚਾਰਾ ਹੈ, ਉਹ ਆਪਣੇ ਦੇਸ਼ ਦੇ ਨਾਲ ਖੜ੍ਹੇ ਨੇ।
ਜੇ ਉਹਨਾਂ ਨੂੰ ਲੋੜ ਪਈ ਧਾਰਮਿਕ ਭਾਵਨਾ ਨਾਲ ਵੀ ਆਪਣੀ ਕੁਰਬਾਨੀ ਦੇਣ ਦੀ, ਤਾਂ ਦਰਬਾਰ ਸਾਹਿਬ ਵੱਲ ਮੂੰਹ ਨਹੀਂ ਕਰਨ ਦਿਆਂਗੇ ਅਸੀਂ। ਇਹ ਸੋਚ ਸਮਝ ਕੇ ਕਰਨ। ਔਰ ਮੈਂ ਸਲੂਟ ਕਰਦਾ ਆਪਣੀ ਫੌਜ ਨੂੰ, ਜਿਨ੍ਹਾਂ ਨੇ ਉਹਨਾਂ ਦੇ ਜਿੰਨੀਆਂ ਵੀ ਮਿਜ਼ਾਈਲਾਂ ਸੁੱਟੀਆਂ ਉਹਨਾਂ ਦੇ ਦਰਬਾਰ ਸਾਹਿਬ ਦੇ ਟਾਰਗੇਟ ਬਣਾ ਕੇ, ਉਹਨਾਂ ਨੂੰ ਬਿਲਕੁਲ ਤਹਿਸ ਨਹਿਸ ਕਰ ਦਿੱਤਾ। ਉਹ ਸਲੂਟ ਦੇ ਹੱਕਦਾਰ ਨੇ।
ਬੇਗੁਨਾਹ ਲੋਕਾਂ ਨੂੰ ਮਾਰਿਆ ਗਿਆ ਸੀ ਪਹਿਲਗਾਮ ਦੇ ਵਿੱਚ, ਉਹਦਾ ਬਦਲਾ ਲੈਣ ਲਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਸਾਡੇ ਦੇਸ਼ ਦੀਆਂ ਫੌਜਾਂ ਨੇ ਜੋ ਪਾਕਿਸਤਾਨ ਤੇ ਅਟੈਕ ਕਰਕੇ ਉੱਥੋਂ ਦਾ ਅੱਤਵਾਦੀ ਨੂੰ ਮਾਰ ਕੇ, ਨੁਕਸਾਨ ਕਰਕੇ ਬਦਲਾ ਲਿਆ, ਉਹਨਾਂ ਦੇ ਹੌਸਲਾ ਅਫਜ਼ਾਈ ਵਾਸਤੇ ਅਤੇ ਉਹਨਾਂ ਦੇ ਨਾਲ ਸਾਰਾ ਦੇਸ਼ ਖੜਾ ਹੈ, ਉਸ ਵਾਸਤੇ ਅਸੀਂ ਅੱਜ BJP party ਵੱਲੋਂ ਰੂਰਲ ਔਰ ਦਿਹਾਤੀ ਦੋਨਾਂ ਵੱਲੋਂ ਆਪਣਾ ਤਿਰੰਗਾ ਯਾਤਰਾ ਕੱਢੀ ਗਈ ਹੈ। ਸੋ।